ਜਿੱਥੇ ਸਾਰੇ ਲੋਕ ਦਿਵਾਲੀ ਦਾ ਤਿਉਹਾਰ ਮਨਾ ਰਹੇ ਨੇ ਤੇ ਘਰ ਘਰ ਖੁਸ਼ੀਆਂ ਨੇ, ਉੱਥੇ ਹੀ ਬਟਾਲਾ ਦੇ ਨੇੜੇ ਪਿੰਡ ਸਾਗਰਪੁਰ ਦਾ ਇੱਕ ਪਰਿਵਾਰ ਆਪਣੇ ਲਾਪਤਾ 13 ਸਾਲ ਦੇ ਮਾਸੂਮ ਬੱਚੇ ਦੀ ਉਡੀਕ ਕਰ ਰਿਹਾ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਬੱਚੇ ਦੇ ਮਾਪਿਆਂ ਨੇ ਕੀ ਕੁਝ ਕਿਹਾ, ਤੁਸੀਂ ਦੇਖੋ ਤੇ ਸੁਣੋ।
ਮੇਰਾ ਨਾਮ ਕੈਪਟਨ ਹੈ, ਪਿੰਡ ਮੇਰਾ ਸਾਗਰਪੁਰ, ਕਾਹਨੂੰਵਾਨ ਰੋਡ, ਬਟਾਲਾ ਹੈ। ਉਹਦਾ ਨਾਮ ਉੱਦਾਂ ਦਾ ਘਰ 'ਚ ਉਹਨੂੰ ਅਰਬ ਵੀ ਕਹਿੰਦੇ ਹਾਂ ਅਤੇ ਨਾਂ ਉਹਦਾ ਹੈਗਾ ਅਮਰਜੀਤ। ਸਕੂਲ ਦਾ ਨਾਮ ਅਮਰਜੀਤ ਹੈ। ਹਾਂਜੀ, ਉਮਰ ਉਹਦੀ ਹੈਗੀ 13 ਸਾਲ। ਇਹ ਹੋ ਗਿਆ ਕੋਈ 17 ਤਰੀਕ ਸ਼ਾਮ 5:30 6 ਵਜੇ ਦੇ ਵਿੱਚ। ਨਹੀਂ ਨਹੀਂ, ਕੋਈ ਇੱਦਾਂ ਦੇ ਕੋਈ ਗੱਲਬਾਤ ਨਹੀਂ ਹੋਈ। ਜਾਂਦਾ ਖੇਡ ਖੂਡ ਕੇ ਆ ਜਾਂਦਾ ਰਿਹਾ ਸੀ, ਅੱਗੇ ਜਾਂਦਾ ਰਿਹਾ ਖੇਡਾ। ਫਸਟ ਟਾਈਮ ਜਿਹੜਾ ਮਤਲਬ ਰਾਤ ਦਾ ਬਾਹਰ ਰਿਹਾ। ਪੜ੍ਹਦਾ ਸੀ ਪਰ ਸਕੂਲੋਂ ਮਤਲਬ ਉਹਨੂੰ ਨਹੀਂ ਮਤਲਬ ਜਵਾਬ ਮਤਲਬ ਦਿੱਤਾ ਗਿਆ ਸੀ। ਉਹਨੇ ਕੱਚੇ ਪੀਲੇ ਰੰਗ ਦੀ ਟੀ-ਸ਼ਰਟ ਪਾਈ ਅੱਧੀ ਬਾਂਹ ਵਾਲੀ, ਪੈਰੀ ਕੈਂਚੀ ਚੱਪਲ ਨੀਲੇ ਕਲਰ ਦੀ, ਜੀਨ ਦੀ ਪੈਂਟ ਪਾਈ ਹੋਈ ਹੈ। ਹਾਂਜੀ, ਮੋਬਾਈਲ ਮੇਰਾ ਹੈਗਾ 7837220171। ਮੈਂ ਫਿਰ ਤੋਂ ਰਿਪੀਟ ਕਰਦਾ, 7837220171। ਲਾਸਟ ਵਾਰੀ ਤਾਂ ਨਹੀਂ, ਫਿਲਹਾਲ ਮੈਨੂੰ ਬੱਸ ਸਟੈਂਡ ਵਿੱਚ ਕਹਿੰਦੇ, ਕਈ ਕਹਿੰਦੇ ਵੇਖਿਆ ਵਾ, ਸਟੇਸ਼ਨ 'ਤੇ ਕਹਿੰਦੇ ਵੇਖਿਆ ਹੋਇਆ ਵਾ, ਕੰਪਲੇਂਟ ਵੀ ਕੀਤੀ ਹੋਈ ਹੈ। ਮੈਂ ਇਹੀ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ ਵੀ ਮੇਰਾ ਬੱਚਾ ਜਲਦ ਤੋਂ ਜਲਦ ਲੱਭਿਆ ਜਾਵੇ।
ਮੇਰਾ ਨਾਮ ਮਨਪ੍ਰੀਤ ਹੈ, ਸਾਗਰਪੁਰੇ ਦੇ ਰਹਿਣ ਵਾਲੇ ਹਾਂ ਅਸੀਂ। ਇਹ 17 ਅਕਤੂਬਰ ਦਾ ਗਿਆ ਹੋਇਆ ਭਾਜੀ ਘਰੋਂ ਅਤੇ ਉਹਦਾ ਨਾਂ ਹੈਗਾ ਜੇ ਅਰਬ, ਉੱਦਾਂ ਉਹਨੂੰ ਅਮਰਜੀਤ ਕਹਿੰਦੇ ਜੇ, ਸਕੂਲ ਦਾ ਨਾਂ ਅਮਰਜੀਤ ਜੇ ਉਹਦਾ। ਉਮਰ ਉਹਦੀ 13 ਸਾਲ ਜੇ ਭਾਜੀ। ਜਾਂਦਾ ਹੁੰਦਾ ਸੀ ਭਾਜੀ, ਪਰ ਖੇਡ ਕੇ ਵਾਪਸ ਆ ਜਾਂਦਾ ਹੁੰਦਾ। ਇਹ ਪਹਿਲਾ ਚਾਂਸ ਜਿਹੜਾ ਮੇਰਾ ਬੱਚਾ ਘਰੋਂ ਬਾਹਰ ਗਿਆ ਵਾ। ਹਾਂਜੀ, ਸਾਰਿਆਂ ਨੂੰ ਪੁੱਛਿਆ, ਰਿਸ਼ਤੇਦਾਰ ਵੀ ਖੁਦ ਸਾਡੇ ਨਾਲ ਲੱਭਦੇ ਪਏ ਜੀ। ਯਾਰਾਂ ਦੋਸਤ, ਉਹਦਾ ਯਾਰ ਦੋਸਤ ਹੈ ਹੀ ਨਹੀਂ ਸੀ ਕੋਈ, ਠੀਕ ਹੈ ਨਾ, ਉਹ ਇਕੱਲਾ ਹੀ ਖੇਡਦਾ ਹੁੰਦਾ ਸੀ ਬਸ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਬੱਚਾ ਜਲਦ ਤੋਂ ਜਲਦ ਲੱਭ ਕੇ ਮੈਨੂੰ ਦਿੱਤਾ ਜਾਵੇ।
ਜਿੱਥੇ ਸਾਰੇ ਲੋਕ ਦਿਵਾਲੀ ਦਾ ਤਿਉਹਾਰ ਮਨਾ ਰਹੇ ਨੇ ਤੇ ਘਰ ਘਰ ਖੁਸ਼ੀਆਂ ਨੇ, ਉੱਥੇ ਹੀ ਬਟਾਲਾ ਦੇ ਨੇੜੇ ਪਿੰਡ ਸਾਗਰਪੁਰ ਦਾ ਇੱਕ ਪਰਿਵਾਰ ਆਪਣੇ ਲਾਪਤਾ 13 ਸਾਲ ਦੇ ਮਾਸੂਮ ਬੱਚੇ ਦੀ ਉਡੀਕ ਕਰ ਰਿਹਾ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਬੱਚੇ ਦੇ ਮਾਪਿਆਂ ਨੇ ਕੀ ਕੁਝ ਕਿਹਾ, ਤੁਸੀਂ ਦੇਖੋ ਤੇ ਸੁਣੋ।
ਮੇਰਾ ਨਾਮ ਕੈਪਟਨ ਹੈ, ਪਿੰਡ ਮੇਰਾ ਸਾਗਰਪੁਰ, ਕਾਹਨੂੰਵਾਨ ਰੋਡ, ਬਟਾਲਾ ਹੈ। ਉਹਦਾ ਨਾਮ ਉੱਦਾਂ ਦਾ ਘਰ 'ਚ ਉਹਨੂੰ ਅਰਬ ਵੀ ਕਹਿੰਦੇ ਹਾਂ ਅਤੇ ਨਾਂ ਉਹਦਾ ਹੈਗਾ ਅਮਰਜੀਤ। ਸਕੂਲ ਦਾ ਨਾਮ ਅਮਰਜੀਤ ਹੈ। ਹਾਂਜੀ, ਉਮਰ ਉਹਦੀ ਹੈਗੀ 13 ਸਾਲ। ਇਹ ਹੋ ਗਿਆ ਕੋਈ 17 ਤਰੀਕ ਸ਼ਾਮ 5:30 6 ਵਜੇ ਦੇ ਵਿੱਚ। ਨਹੀਂ ਨਹੀਂ, ਕੋਈ ਇੱਦਾਂ ਦੇ ਕੋਈ ਗੱਲਬਾਤ ਨਹੀਂ ਹੋਈ। ਜਾਂਦਾ ਖੇਡ ਖੂਡ ਕੇ ਆ ਜਾਂਦਾ ਰਿਹਾ ਸੀ, ਅੱਗੇ ਜਾਂਦਾ ਰਿਹਾ ਖੇਡਾ। ਫਸਟ ਟਾਈਮ ਜਿਹੜਾ ਮਤਲਬ ਰਾਤ ਦਾ ਬਾਹਰ ਰਿਹਾ। ਪੜ੍ਹਦਾ ਸੀ ਪਰ ਸਕੂਲੋਂ ਮਤਲਬ ਉਹਨੂੰ ਨਹੀਂ ਮਤਲਬ ਜਵਾਬ ਮਤਲਬ ਦਿੱਤਾ ਗਿਆ ਸੀ। ਉਹਨੇ ਕੱਚੇ ਪੀਲੇ ਰੰਗ ਦੀ ਟੀ-ਸ਼ਰਟ ਪਾਈ ਅੱਧੀ ਬਾਂਹ ਵਾਲੀ, ਪੈਰੀ ਕੈਂਚੀ ਚੱਪਲ ਨੀਲੇ ਕਲਰ ਦੀ, ਜੀਨ ਦੀ ਪੈਂਟ ਪਾਈ ਹੋਈ ਹੈ। ਹਾਂਜੀ, ਮੋਬਾਈਲ ਮੇਰਾ ਹੈਗਾ 7837220171। ਮੈਂ ਫਿਰ ਤੋਂ ਰਿਪੀਟ ਕਰਦਾ, 7837220171। ਲਾਸਟ ਵਾਰੀ ਤਾਂ ਨਹੀਂ, ਫਿਲਹਾਲ ਮੈਨੂੰ ਬੱਸ ਸਟੈਂਡ ਵਿੱਚ ਕਹਿੰਦੇ, ਕਈ ਕਹਿੰਦੇ ਵੇਖਿਆ ਵਾ, ਸਟੇਸ਼ਨ 'ਤੇ ਕਹਿੰਦੇ ਵੇਖਿਆ ਹੋਇਆ ਵਾ, ਕੰਪਲੇਂਟ ਵੀ ਕੀਤੀ ਹੋਈ ਹੈ। ਮੈਂ ਇਹੀ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ ਵੀ ਮੇਰਾ ਬੱਚਾ ਜਲਦ ਤੋਂ ਜਲਦ ਲੱਭਿਆ ਜਾਵੇ।
ਮੇਰਾ ਨਾਮ ਮਨਪ੍ਰੀਤ ਹੈ, ਸਾਗਰਪੁਰੇ ਦੇ ਰਹਿਣ ਵਾਲੇ ਹਾਂ ਅਸੀਂ। ਇਹ 17 ਅਕਤੂਬਰ ਦਾ ਗਿਆ ਹੋਇਆ ਭਾਜੀ ਘਰੋਂ ਅਤੇ ਉਹਦਾ ਨਾਂ ਹੈਗਾ ਜੇ ਅਰਬ, ਉੱਦਾਂ ਉਹਨੂੰ ਅਮਰਜੀਤ ਕਹਿੰਦੇ ਜੇ। ਸਕੂਲ ਦਾ ਨਾਂ ਅਮਰਜੀਤ ਜੇ ਉਹਦਾ। ਉਮਰ ਉਹਦੀ 13 ਸਾਲ ਜੇ ਭਾਜੀ। ਜਾਂਦਾ ਹੁੰਦਾ ਸੀ ਭਾਜੀ, ਪਰ ਖੇਡ ਕੇ ਵਾਪਸ ਆ ਜਾਂਦਾ ਹੁੰਦਾ। ਇਹ ਪਹਿਲਾ ਚਾਂਸ ਜਿਹੜਾ ਮੇਰਾ ਬੱਚਾ ਘਰੋਂ ਬਾਹਰ ਗਿਆ ਵਾ। ਹਾਂਜੀ, ਸਾਰਿਆਂ ਨੂੰ ਪੁੱਛਿਆ, ਰਿਸ਼ਤੇਦਾਰ ਵੀ ਖੁਦ ਸਾਡੇ ਨਾਲ ਲੱਭਦੇ ਪਏ ਜੀ। ਯਾਰਾਂ ਦੋਸਤ, ਉਹਦਾ ਯਾਰ ਦੋਸਤ ਹੈ ਹੀ ਨਹੀਂ ਸੀ ਕੋਈ, ਠੀਕ ਹੈ ਨਾ, ਉਹ ਇਕੱਲਾ ਹੀ ਖੇਡਦਾ ਹੁੰਦਾ ਸੀ ਬਸ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਬੱਚਾ ਜਲਦ ਤੋਂ ਜਲਦ ਲੱਭ ਕੇ ਮੈਨੂੰ ਦਿੱਤਾ ਜਾਵੇ।